ਆ ਗੱਡੀ ਲਾ ਕੇ ਇਤਰੋ ਸਿਮਿੰਟ ਲੈ ਕੇ ਆ ਰਹੇ ਸੀ ਲਾ ਕੇ ਆ ਰਹੇ ਸੀ ਅੱਲ ਲੱਡੇ ਪੜਦੋ ਇਹ ਮੁੰਡੇ ਨਾ ਇਹਨਾਂ ਨੂੰ ਕੁੱਟ ਰਹੇ ਸੀਗੇ ਮੁੰਡੇ ਨੂੰ ਇੱਕ ਮਿੰਟ ਬਾਬਾ ਜੀ ਇੱਕ ਮਿੰਟ ਬਾਬਾ ਜੀ ਬਾਈ ਇਹਨੂੰ ਇਹਨੂੰ ਬਾਬਾ ਮਿੰਟ ਜਿਉ 2 ਮਿੰਟ 2 ਮਿੰਟ ਮਾਰ ਵਰਖੋ 2 ਮਿੰਟ ਕੁ ਜੋ ਖਾਲਸਾ ਵਾਇਗਰ ਜੀ ਇਹ ਮੁੰਡੇ ਨੂੰ ਕੁੱਟ ਰਹੇ ਸੀ ਜੀ ਅਸੀਂ ਆਖਿਆ ਵੀ ਕੀ ਗੱਲ ਹੋ ਗਈ ਭਾਈ ਤੁਸੀਂ ਇਹਨੂੰ ਕੁੱਟ ਕਿਉਂ ਰਹੋ ਇਹ ਕਹਿੰਦੇ ਵੀ ਛੋਟੀ ਜੀ ਬੱਚੀ ਦੇ ਇਹ ਕੱਪੜੇ ਉਤਾਰ ਰਿਹਾ ਸੀਗਾ ਇਹਨੂੰ ਆਖਿਆ ਵੀ ਕਿੱਥੇ ਇੱਕ ਮਿੰਟ ਕਿੱਥੇ ਆ ਬੱਚੀ ਕਿੱਥੇ ਆ ਸੀ ਆਖਿਆ ਕਹਿੰਦੇ ਉੱਥੇ ਆ ਅਸੀਂ ਆਖਿਆ ਇੱਕ ਮਿੰਟ ਕੋਈ ਮਾਰ ਦੂ ਗਲਤ ਕ ਠੀਕ ਨਹੀਂ ਫਿਰ ਇੱਥੇ ਉਹਨੇ ਲੈ ਕੇ ਆਇਆ ਕੁੜੀ ਨੇ ਬਿਆਨ ਦੇਤੇ ਕੁੜੀ ਕਹਿੰਦੀ ਮੈਂ ਬਾਥਰੂਮ ਕਰ ਰਹੀ ਸੀ ਬੱਚੀ ਛੋਟੀ ਕਹਿੰਦੀ ਇਹ ਦੇਖ ਰਹਾ ਥਾ ਇਹ ਮੰਨ ਵੀ ਰਹੀ ਐ ਮੈਂ ਦੇਖ ਰਹਾ ਸੀ ਦੇਖ ਰਹੀ ਸੀ ਵੀਰੋ ਪਈਆ ਉਹ ਲੜਕੀ ਮੰਨ ਰਹੀ ਆ ਛੋਟੀ ਲੜਕੀ ਬੱਚੀ ਆ ਮੌਕੇ ਤੇ ਆਸੋ ਵੀ ਦੇਖਿਆ ਜੀ ਉਹ ਯਾਰ ਵੀਰੇ ਸਚਾਈ ਦਾ ਯਾਰ ਬਾਣਾ ਪਾਇਆ ਮਹਾਰਾਜ ਦਾ ਗੁਰੂ ਗੋਬਿੰਦ ਸਿੰਘ ਜੀ ਉਹ 2 ਮਿੰਟ ਪਿੱਛੇ ਹੋ ਜਾ ਬਈ ਪਿੱਛੇ ਹੋ ਜਾ ਯਾਰ 2 ਮਿੰਟ ਬਾਬਾ ਜੀ ਸਾਨੂੰ ਇਹ ਗੱਲ ਨਹੀਂ ਹੈਗੀ ਮਹਾਰਾਜ ਨੇ ਸਾਨੂੰ ਬਾਣਾ ਬਖਸਿਆ ਅਸੀਂ ਇਹਨੂੰ ਹੁਣ ਇਹ ਪਰਾਂ ਛੜਦੇ ਨੇ ਇਹਨੂੰ ਮਾਰ ਦੇਣਗੇ ਇਹਦਾ ਕਸੂਰ ਦੱਸੋ 1 ਮਿੰਟ ਉਹ ਕੁੜੀ ਨੂੰ ਪੁੱਛਦੇ ਆਪਾਂ ਬਿਆਨ ਕੁੜੀ ਨੇ ਦੇਤੇ ਪਹਿਲਾਂ ਪ੍ਰਸ਼ਾਸਨ ਨਾਲ ਗੱਲ ਕਰਦੇ ਆ ਉਹ ਆ ਕੇ ਕੀ ਕਹਿੰਦੇ ਨੇ ਬਿਆਨ ਲੈਣਗੇ ਜੇ ਪ੍ਰਸ਼ਾਸਨ ਇਹਨਾਂ ਦਾ ਹੱਲ ਕਰੂਗਾ ਤਾਂ ਨਹੀਂ ਤਾਂ ਫਿਰ ਪੰਥ ਖੜਾ ਹੀ ਆ ਬਾਬਾ ਜੀ ਆਏ ਬੈਠੇ ਨੇ ਫੌਜਾਂ ਮਿੰਟੋ ਮਿੰਟ ਆ ਜਾਣਗੀਆਂ ਜੇ ਸੱਚਾ ਹੋ ਗਈ ਫਿਰ ਸਟਾਈ ਦੇ ਖੜੇ ਆ ਸੀ ਠੀਕ ਨਹੀਂ ਇਹਨੂੰ ਕੁੱਟ ਮਾਰ ਦੇ ਮੈਂ ਤੇ ਮੇਰਾ ਦੋਸਤ ਮੈਂ ਤੇ ਮੇਰਾ ਦੋਸਤ ਐਸੋ ਗੱਡੀ ਦੀ ਸਰਵਿਸ ਕਰਾ ਰਹੇ ਸੀਗੇ ਅਸੀਂ ਜਦੋਂ ਇਧਰੋਂ ਨੂੰ ਆਏ ਚਲੋ ਇਹ ਕੁੜੀ ਜਵਾਖੜੀ ਅੰਦਰ ਖੜ ਰਹੀ ਸੀਗੀ ਉਹਦੇ ਅੰਦਰ ਜਦੋਂ ਖੜੀ ਖੜਨ ਤੋਂ ਬਾਅਦ ਮੈਂ ਕਿਹਾ ਇਹੀ ਮੁੰਡਾ ਸੀ ਵੀਰੇ ਜਦੋਂ ਖੜੀ ਮੈਂ ਕਿਹਾ ਚੱਲ ਜਾ ਰਾ ਵੀ ਜਵਾਖੜੀ ਫਿਰਦੀ ਆ ਪਰਦੀਆ ਬਾਥਰੂਮ ਕਰਨ ਦੀ ਆਪਾਂ ਇਧਰ ਨਹੀਂ ਕਰਦੇ ਤੇ ਉਸ ਤੋਂ ਬਾਅਦ ਕਹਿੰਦਾ ਯਾਰ ਇੱਕ ਬੰਦਾ ਫਿਰਦਾ ਮਹਾਂ ਚਲੇਦਾ ਚਾਚਾ ਹੋਊਗਾ ਜਾਂ ਇਹਦਾ ਡੈਡੀ ਹੋਗਾ ਚਲ 10 ਮਿੰਟ ਬਾਅਦ ਜਦੋਂ ਸਾਨੂੰ ਨਹੀਂ ਕੁਸਲ ਲੱਗਿਆ ਮੈਂ ਕਿਹਾ ਸਾਲੇ ਕਿਧਰ ਨੂੰ ਬਾਗੇ ਹੋ ਐਸੀ ਨਿਗਾਹ ਜੀ ਮਾਰੀ ਕੁੜੀ ਤਾਂ ਜਵਾਖੜੀ ਬਾਥਰੂਮ ਕਰ ਰਹੀ ਸੀ ਕੱਪੜੇ ਨਾਲ ਹੀ ਖੜੀ ਸੀ ਇਹ ਭੈਣ ਯਾਰ ਇਸਕਾ ਲੜਕਾ ਹੈ ਪੋਤਾ ਲੱਗਦਾ ਹੈ ਤੁਹਾਡਾ ਪੋਤਾ ਹੈ ਹਾਂ ਇਹ ਕੀ ਬਾਤ ਹੋਆ ਸਾਰਾ ਕੁਛ ਨਹੀਂ ਇਹ ਪੇਸਾਬ ਲੜਕੀ ਕਰ ਰਹੀ ਸੀ ਦੋਨੋਂ ਇਹ ਹਾਂ ਇਹ ਬੱਚੀ ਹਾਂ ਇਹ ਬੱਚੀ ਇਸੇ ਬੜੀ ਹੈ ਇਹ ਵੀ ਪੋਤੀ ਹੈ ਹਾਂ ਉਹ ਪੇਸਾਬ ਕਰ ਰਹੀ ਸੀ ਤੇ ਮੈਂ ਅੰਦਰ ਸੌ ਰਹੇ تھے ਬਿટા ਹਾਂ ਤਾਂ ਕੋਈ ਬੁਲਤ ਵਾਲਾ ਕਾਕਾ ਬੋਲੇ ਬੁੰਨਲਾਸ ਵਾਲੇ ਬੁੰਨੇਸ ਵਾਲੇ ਉਹ ਦੇਖ ਪੀ ਰਹੇ تھے ਗਾਂਦਾ ਪੀ ਰਹੇ ਕੀ ਕਰ ਰਹੇ ਥੇ ये तो मैं पता नहीं है भी इसको क्यों बता सके बस वो देख लिया बेचारा तो कैसा झाँक के देख रहा अच्छा। आ, हाँ देख रहा था अब चल भाई ये भाई भाई बहन बहन भाई बहन है अब इसमें कौन लड़ाई है बाबू मारा तुमने उसको किसने इल्जाम लगाया जो जिसने आप पे इल्जाम लगाया कौन क्या नाम है तुम्हारा तुम्हारा हंग्या नाम है जिसका लड़का है वो क्या लगता है तुम्हारा भतीजा है मेरा क्या बात हुई सारी जो पेशा कर रही थी लड़की पता नहीं इसने झाँक के देखा कि नहीं झाक के देखा बस को वाले ने उसको मारने लगे बस उसको हमने बचा दिया चला गया पालिश करने के लिए बस फिर वहां अस्पताल में फड़ फड़ लिया पढ़ के उसको भी मारने लगे फिर घर में लेके आए घर में उसको मारने लगे अंकल बहुत उसको मारमा मैंने भी बोला भैया रहने तो छोड़ दो ये बच्चा कोई गलती भी नहीं किया फिर भी उसको मारने तोड़ने लगे बाबू हम तो यही रहते बाबू ये पंजाब में रहते हम लोग हाँ तो बाबू हमारा घर ऊपि ऊपित है फिर हमने यहाँ झोपड़ी लगा लिया बाबू जी तो उसको खाली पीड़ी मारने लगे कबाड़े चुनते कबाड़ बाड़ के काम करते हैं अंकल कर। मिल जाता है तो लोहे का काम करते है लोहे के बाबू सब काम करते है कबाड़ के हमारे भी बच्चे छोटे छोटे बता इसको ऐसे पूरा में फिन लोगो लगता है कि क्या गलत इल्जाम नहीं गलत इल्जाम तो नहीं है बाबू जी हमने अके से देखा नहीं बंदे लोगों ने लगा दिया बच्चे को और बच्चे को बहुत बुरा मार मार वो बच्चों को लेकर चले गए वो जो मार रहे थे वो पूरे महफिल लोगो ने बच्चों को लेकर अस्पताल में गए अस्पताल में हेरा नहीं मिला फिर पुलिस वाले के पास गए पुलिस वाले बोले यहाँ पे नहीं आया फिर वहाँ लेके गए वहाँ भी बोले यहाँ पे नहीं आया बच्चे ने तो पता नहीं किधर लेके चले गए बच्चों को आप हम लोग ढूंढ रहे बच्चों को मिल ही नहीं रहा वो लड़के को कौन लेके गया जो वो पूरे महफिल लोगो मार रहे थे उसको वो महफिल लोग मार रहे है पुलिस वाले भी आए थे यहाँ पे कार लेके पुलिस वाले इसको लेके गए कार में बैठा के अस्पताल में वहाँ भी बच्चों को चेक कर इसको कुछ भी नहीं वाले साथ में थे जाते हाँ पुलिस वाले साथ में थे इसको कार में बैठा के लेके गए बात है कि हम आपने बेटो को हमारा घर वाला पूरा हो गया बस उसको हमने सुबह भेजा हमने कहा की चले जाओ पालिश करने का बेटा कुछ लिया चावल वावल पे बन जाएगा खाना आना तो एक बेटा मेरा कबाड़ का काम कर घटना हुई क्या हुआ शाम को अरे ये बात हुआ सुबह आया था मेरा बेटा तो बुढ़िया के पास आता रहता था खाना वाना यहाँ से भी खा के जाता था वो मेरा बेटा रोज आता था तो ये सारे पता नहीं बुलेंस वाले भैया ने पता नहीं क्या लगा दिया लड़की को ऊपर में ये बोलने लग गया की यार वो पर ये कर दिया वो कर दिया बाबू हम तो नहीं जानते नहीं। अब लड़के को कहाँ ढूंढ रही बाबू अब हम तो अरे पुलिस चौकी भी गए पुलिस चौकी में भी नहीं मिला ਦੇਨਪੁਰ ਚੌਕੇ ਮੈਂ ਗਾਇ ਉਧਰ ਵੀ ਨਹੀਂ ਮਿਲਿਆ ਕਹਤਾ ਕਿ ਪਤਾ ਨਹੀਂ ਕਹਾਂ ਪਹ ਲਗਾ ਕਿਸ ਕੀ ਲੜਕੀ ਕੋ ਛੇੜਾਤਾ ਉਹ ਮੇਰੇ ਦੌਰਾਨ ਇੱਕ ਲੜਕੀ ਹੈ ਅੱਛਾ ਹਾਂ ਉਹ ਭੈਣ ਭਾਈ ਹੈ ਕਾਂ ਰਹਤੇ ਹੈ ਉਹ ਲੋਕ ਇਹ ਤਾਂ ਇਹੀ ਪਰ ਰਹਤੇ ਮੇਰੇ ਦੌਰਾਨ ਅੱਛਾ ਦੇਖੋ ਅੱਜ ਨਾ 2 ਘੰਟੇ ਪਹਿਲਾਂ ਇੱਕ ਫੋਨ ਕਾਲ ਮਸੂਲ ਹੋਇਆ ਸੀਗਾ ਕਰੀਬ 8:00 ਵਜੇ ਸਰਕਾਰੀ ਨੰਬਰ ਤੇ ਵੀ ਜਿਹੜਾ ਪੂਨੀਆ ਟਾਵਰ ਵਾਲੀ ਰੋਡ ਆ ਇੱਥੇ ਕਿਸੇ ਬੱਚੇ ਨੂੰ ਕੋਸ਼ਮਾ ਬੰਦਿਆਂ ਨੇ ਘੇਰ ਰੱਖਿਆ ਸੜਕ ਤੇ ਕਿ ਉੱਥੇ ਇੱਕ ਪ੍ਰਵਾਸੀ ਜਿਹੜੀ ਬੱਚੀ ਆ ਉਹ ਮਜ਼ਦੂਰ ਪਰਿਵਾਰ ਆ ਉਹਨਾਂ ਦੀ ਬੱਚੀ ਨਾਲ ਛੇੜਛਾੜ ਹੋਇਆ ਤੇ ਗਲਤ ਹਰਕਤ ਹੋਈ ਹੈ ਜਿਹਦੇ ਤੇ ਸਵੰਤ ਸਾਡੀਆਂ ਪੁਲਿਸ ਪਾਰਟੀਆਂ ਪਹੁੰਚੀਆਂ ਉੱਥੇ ਬੱਚੀ ਦੀ ਉਮਰ 5 ਸਾਲ ਸੀ ਤਾਂ ਉੱਥੇ ਜੇੜੀ ਸਾਹਿਬ ਇੰਸਪੈਕਟਰ ਨੂੰ ਬੁਲਾਇਆ ਗਿਆ ਤੇ ਬੱਚੀ ਨੂੰ ਰਿਜ਼ਰਵ ਕੀਤਾ ਗਿਆ ਤੋਂ ਉੱਥੇ ਬੱਚੀ ਨੂੰ ਨਾਲ ਲੈ ਕੇ ਤੇ ਸਿਵਲ ਹਸਪੀਟਲ ਐਡਮਿਟ ਕਰਵਾਇਆ ਗਿਆ ਇੱਥੇ ਉਸ ਦਾ ਮੈਡੀਕਲ ਕਾਉਂਸਲ ਦੀ ਅਪਲੀਕੇਸ਼ਨ ਮੂਵ ਕੀਤੀ ਗਈ ਜਿਸ ਤੇ ਬੱਚੀ ਦੀ ਜਿਹੜੀ ਮਦਰ ਨੇ ਉਹ ਮੈਡੀਕਲ ਕਰਾਉਣ ਤੋਂ ਇਨਕਾਰ ਕਰ ਦਿੱਤਾ ਉਸ ਤੋਂ ਬਾਅਦ ਇੱਕ ਜਿਹੜਾ ਪ੍ਰਵਾਸੀ ਪਰਿਵਾਰ ਹੈ ਜਿਸ ਤੇ ਅਲੀਗੇਸ਼ਨ ਲਾਏ ਜਾ ਰਹੇ ਸੀਗੇ ਪਬਲਿਕ ਵੱਲੋਂ ਵੀ ਇਸ ਲੜਕੇ ਨੇ ਛੇੜਛਾੜ ਕੀਤਾ ਉਹ ਉਹ ਵੀ ਇੱਕ ਪ੍ਰਵਾਸੀ ਪਰਿਵਾਰ ਹੈ ਤੇ ਉਹ ਰਿਸ਼ਤੇ 'ਚ ਜਿਹੜਾ ਬੱਚੀ ਆ ਉਸ ਦਾ ਉਹ ਚਾਚੇ ਦਾ ਬੇਟਾ ਲੱਗਦਾ ਹੈ ਤਾਂ ਜਿਹੜਾ ਉਹ ਵੀ ਇੱਕ ਨਵਾਲਕ ਬੱਚਾ ਉਸ ਦੇ ਸਬੰਧ 'ਚ ਜਦੋਂ ਉੱਥੇ ਜਾ ਕੇ ਫਿਰ ਤਤਕਸ਼ ਕੀਤੀ ਗਈ ਅਤੇ ਪਤਾ ਚੱਲਿਆ ਕਿ ਇਸ ਗੱਲ ਸਾਹਮਣੇ ਆਈ ਆ ਜਿ ਜਿਹੜਾ ਉਹ ਕਿਸੇ ਨੇ ਅਫਵਾਹ ਫਲਾਤੀ ਸੀ ਜਿਸ ਕਾਰਨ ਉੱਥੇ ਲੋਕਾਂ ਦਾ ਕਾਫੀ ਇਕੱਠ ਹੋ ਗਿਆ ਸੀਗਾ ਉਸ ਉਪਰੰਤ ਇੱਕ ਜਿਹੜੀ ਬੱਚੀ ਆ ਬੱਚੀ ਦੀ ਮਦਰ ਦਾ ਜਿਹੜਾ ਬਿਆਨ ਲਿਖਿਆ ਗਿਆ ਬਿਆਨ ਲਿਖਣ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਉਹ ਕੋਈ ਕਾਰਵਾਈ ਨਹੀਂ ਕਰਵਾਉਣਾ ਚਾਹੁੰਦੇ ਤੇ ਤਫਤੀਸ਼ ਚ ਵੀ ਇਹ ਗੱਲ ਸਾਹਮਣੇ ਆਈ ਹੈ ਕਿ ਅਫਵਾਹ ਤੇ ਹੀ ਸਾਰਾ ਇੰਨਾ ਜ਼ਿਆਦਾ ਇਕੱਠ ਹੋ ਗਿਆ ਸੀ ਸਿਰਫ ਅਫਵਾਹ ਦੀ ਗੱਲ ਕੀਤੀ ਹੈ ਤਾਂ ਕੁਝ ਪੀਚਾ ਦੇ ਵਿੱਚ ਉਹਨੂੰ ਲਾਈਵ ਕਰ ਦਿੱਤਾ ਇਹ ਬੜੀ ਅਫਵਾਹ ਤਾਂ ਹੋਣਾ ਉਹਨੂੰ ਕੀ ਕਰੇਗਾ ਉਹਨਾਂ ਨੂੰ ਸਾਡੀ ਰਿਕਵੈਸਟ ਹੈ ਕਿ ਜਿਹੜਾ ਵੀ ਵੀ ਆਉਂਦੀਆਂ ਵੀਡੀਓਜ਼ ਡਿਲੀਟ ਕਰ ਲੈਣ ਉਸ ਚੀਜ਼ ਤੋਂ ਤੇ ਆ ਜੀ ਸਰ ਪਰਿਵਾਰ ਦੇ ਮੁੰਡੇ ਦੇ ਪਰਿਵਾਰ ਵੱਲੋਂ ਇਲਜ਼ਾਮ ਲੱਗੇ ਕਿ ਅਸੀਂ ਮੁੰਡੇ ਦੀ ਹਾਲ ਕਰ ਰਹੇ ਹਾਂ ਪੁਲਿਸ ਲੈ ਕੇ ਗਈ ਆ ਪਰ ਪੁਲਿਸ ਹੁਣ ਦੱਸ ਦੇ ਦੀ ਅਸੀਂ ਦੋ ਥਾਣੇ ਸਿਟੀ 1 ਸਿਟੀ ਤੇ ਜਾਏ ਪਰ ਉੱਥੇ ਕੋਈ ਫੱਟ ਨਹੀਂ ਬੱਚੇ ਨੂੰ ਜਿਹੜੀ ਮੁਰਲੇ ਸਹਾਇਤਾ ਦੇ ਕੇ ਉਸ ਦੇ ਪਰਿਵਾਰ ਦੇ ਵਾਰਸਾਂ ਦੇ ਵਾਲੇ ਕਰ ਦਿੱਤਾ ਗਿਆ ਸੀਗਾ ਉਹਦੀ ਮਾਂ ਤਾਂ ਰੋਂਦੀ ਐ ਅਸੀਂ ਵੀਡੀਓ ਕਰਕੇ ਨਹੀਂ ਅਸੀਂ ਮੌਤਵਾਰ ਬੰਦੇ ਬੁਲਾ ਕੇ ਉਹਨਾਂ ਨੂੰ ਪਰਿਵਾਰ ਨੂੰ ਦੇ ਵੱਲ ਕਰ ਦਿੱਤਾ